ਦੋਸਤੋ, ਬਹੁਤ ਘੱਟ ਲੇਖਕ ਹੁੰਦੇ ਨੇ ਜੋ ਯਥਾਰਥਵਾਦੀ ਕਹਾਣੀ ਨੂੰ ਹੂਬਹੂ ਪੇਸ਼ ਕਰਦੇ ਨੇ ਤੇ ਮੇਰੇ ਖਿਆਲ ਵਿੱਚ ਪੰਜਾਬੀ ਸਾਹਿਤ ਦੇ ਵਿੱਚ ਇਦਾਂ ਦੇ ਲੇਖਕਾਂ ਦੀ ਗਿਣਤੀ ਉਂਗਲਾਂ ਤੇ ਗਿਣਨ ਦੇ ਬਰਾਬਰ ਹੈ। ਤੇ ਅੱਜ ਮੈਂ ਜੋ ਤੁਹਾਡੇ ਲਈ ਕਹਾਣੀ ਲੈ ਕੇ ਹਾਜ਼ਰ ਹੋਈ ਹਾਂ, ਤੁਹਾਡੇ ਲਈ ਆਪਾਂ ਪੇਸ਼ ਕਰ ਰਹੇ ਹਾਂ ਸੁਖਵਿੰਦਰ ਸਿਆਣ ਦੀ ਲਿਖੀ ਹੋਈ ਕਹਾਣੀ ਰੂਹ ਦੀ ਮੁਹੱਬਤ। ਅੱਜ ਤੁਸੀਂ ਇਸ ਕਹਾਣੀ ਦਾ ਪਹਿਲਾ ਭਾਗ ਸੁਣੋਗੇ। ਇਹ ਕਹਾਣੀ ਪੰਜ ਕਿਸ਼ਤਾਂ ਦੇ ਵਿੱਚ ਹੋਵੇਗੀ ਤੇ ਲਓ ਫਿਰ ਆਪਾਂ ਬਹੁਤੀ ਦੇਰ ਨਾ ਕਰਦੇ ਹੋਏ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਸ਼੍ਰੀ ਸੁਖਵਿੰਦਰ ਸਿਆਣ ਦੀ ਲਿਖੀ ਹੋਈ ਕਹਾਣੀ ਰੂਹ ਦੀ ਮੁਹੱਬਤ। ਕਰਨ ਤੇ ਨੈਂਸੀ ਦੋਨੋਂ ਅਲੱਗ-ਅਲੱਗ ਪਿੰਡ ਦੇ ਵਿੱਚ ਰਹਿਣ ਵਾਲੇ ਸਨ। ਹਾਈ ਸਕੂਲ ਦੇ ਵਿੱਚ ਪਹੁੰਚ ਕੇ ਇਹਨਾਂ ਦੋਹਾਂ ਸੱਜਣਾਂ ਦਾ ਆਪਸੀ ਮੇਲ ਹੋਇਆ। ਦੋ ਤੋਂ ਅੱਖੀਆਂ ਚਾਰ ਹੋ ਗਈਆਂ। ਚਿੱਠੀ ਪੱਤਰ ਚੱਲਣ ਲੱਗ ਪਏ। ਇੱਕ ਦੂਜੇ ਦੀ ਖਿੱਚ ਦੋਨਾਂ ਸੱਜਣਾਂ ਨੂੰ ਸਤਾਉਣ ਲੱਗ ਪਈ। ਜਦ ਕਰਨ ਸਕੂਲ ਵਿੱਚ ਨਹੀਂ ਆਉਂਦਾ ਸੀ, ਨੈਂਸੀ ਨੂੰ ਸਕੂਲ ਵੀ ਉਜੜਿਆ ਉਜੜਿਆ ਜਿਹਾ ਲੱਗਦਾ ਸੀ। ਬਸ ਨੈਂਸੀ ਰੱਬ ਦੀ ਰਜ਼ਾ ਵਿੱਚ ਰਾਜੀ ਰਹਿਣ ਵਾਲੀ ਸੀ। ਕਰਨ ਥੋੜਾ ਗਰਮ ਸੁਭਾਅ ਦਾ ਸੀ, ਪਰ ਆਪਣੇ ਆਪ ਨੂੰ ਪਰਦੇ ਦੇ ਵਿੱਚ ਰੱਖ ਕੇ ਇਹ ਮੁਹੱਬਤ ਭਰੀ ਜੋੜੀ ਇਸ ਦੁਨੀਆਦਾਰੀ ਵਿੱਚ ਵਿਚਰ ਰਹੀ ਸੀ। ਇੱਕ ਵਾਰ ਲੇਖਕ ਆਪਣੇ ਪਿੰਡ ਆਇਆ ਹੋਇਆ ਸੀ। ਉਸਨੇ ਇੱਕ ਹੋਟਲ ਦੇ ਉੱਤੇ ਇਹਨਾਂ ਦੇ ਸਕੂਲੀ ਵਰਦੀ ਪਾਈ ਹੋਈ ਸੀ, ਬੈਠਿਆਂ ਨੂੰ ਚਾਹ ਪੀਂਦਿਆਂ ਵੇਖ ਲਿਆ। ਇਸ ਤਰ੍ਹਾਂ ਦੇ ਦ੍ਰਿਸ਼ ਨੂੰ ਦੇਖ ਕੇ ਲੇਖਕ ਨੂੰ ਆਪਣਾ ਬੀਤਿਆ ਹੋਇਆ ਵਕਤ ਯਾਦ ਆ ਗਿਆ। ਉਹ ਵੀ ਵਕਤ ਸੀ, ਅਸੀਂ ਵੀ ਇਸ ਤਰ੍ਹਾਂ ਮਿਲਦੇ ਸਾਂ। ਯਾਦਾਂ ਤਾਜ਼ੀਆਂ ਹੋ ਗਈਆਂ। ਲੇਖਕ ਉਹਨਾਂ ਕੋਲ ਗਿਆ। ਜਦ ਉਸ ਮੁੰਡੇ ਦਾ ਨਾਮ ਪੁੱਛਿਆ, ਉਸ ਮੁੰਡੇ ਨੇ ਬੜੇ ਪਿਆਰ ਨਾਲ ਕਿਹਾ, ਵੀਰ ਜੀ, ਮੇਰਾ ਨਾਮ ਕਰਨ ਹੈ। ਜਦ ਨੈਂਸੀ ਬੋਲਣ ਲੱਗੀ, ਉਹਨੇ ਪਹਿਲਾਂ ਹੀ ਕਹਿ ਦਿੱਤਾ, ਇਹਦਾ ਨਾਮ ਨਲੀ ਮਾਰ ਹੈ। ਨੈਂਸੀ ਨੇ ਥੋੜਾ ਨਖਰਾ ਕਰਦੇ ਹੋਏ ਕਿਹਾ, ਜੋ ਮਰਜ਼ੀ ਕਹਿ ਲੈ, ਤੂੰ ਖੁਸ਼ ਚਾਹੀਦਾ। ਜਦ ਲੇਖਕ ਨੇ ਨੈਂਸੀ ਦੇ ਮੂੰਹੋਂ ਇਹ ਸ਼ਬਦ ਸੁਣੇ, ਰੂਹ ਦੇ ਗੁਲਾਬ ਦੇ ਫੁੱਲ ਵਾਂਗ ਖਿੜ ਗਈ। ਜੀ, ਮੇਰਾ ਨਾਮ ਨੈਂਸੀ ਹੈ, ਅਸੀਂ ਦਸਵੀਂ ਕਲਾਸ ਦੇ ਵਿੱਚ ਪੜ੍ਹਦੇ ਹਾਂ। ਲੇਖਕ ਨੇ ਜਦ ਨੈਂਸੀ ਵੱਲ ਨਜ਼ਰ ਮਾਰੀ ਤਾਂ ਉਸ ਨੂੰ ਆਪਣੀ ਮੁਹੱਬਤ ਦੀ ਝਲਕ ਵੀ ਦਿਖਾਈ ਦਿੱਤੀ। ਦੋਹਾਂ ਦੇ ਸਿਰ ਤੇ ਹੱਥ ਰੱਖਿਆ, ਅਸੀਸ ਦਿੱਤੀ, ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਬੱਚੋ, ਤੇ ਅੱਖਾਂ ਭਰ ਲਈਆਂ। ਦੋਨੇ ਸੱਜਣ ਇੱਕ ਦੂਜੇ ਵੱਲ ਦੇਖਦੇ ਰਹੇ। ਕਰਨ ਨੇ ਕਿਹਾ, ਲੱਗਦਾ ਸੱਟ ਤਕੜੀ ਖਾਧੀ ਲੱਗਦੀ ਹੈ। ਫਿਰ ਮੈਂ ਕਰਨ ਨੂੰ ਪੁੱਛਿਆ, ਇਸ ਸੋਹਣੀ ਜਿਹੀ ਮੁਟਿਆਰ ਦੇ ਨਾਲ ਸੱਚੀ ਮੁਹੱਬਤ ਕਰਦਾ ਹੈ ਜਾਂ ਟਾਈਮ ਪਾਸ? ਕਰਨ ਨੇ ਇਹ ਕਿਹਾ, ਮੁਹੱਬਤ ਤਾਂ ਦਿਲੋਂ ਕਰਦੇ ਆ ਇੱਕ ਦੂਜੇ ਨੂੰ। ਫਿਲਮਾਂ ਦੇ ਵਿੱਚ ਤਾਂ ਦੋ ਦਿਲ ਮਿਲਦੇ ਦੇਖੇ ਨੇ, ਪਰ ਸਾਡੇ ਕਰਮਾਂ ਵਿੱਚ ਲੱਗਦਾ ਵਿਛੋੜਾ ਲਿਖਿਆ। ਲੇਖਕ ਨੇ ਦੋਨਾਂ ਨੂੰ ਹੌਸਲਾ ਦਿੱਤਾ, ਆਪਣੀ ਅਧੂਰੀ ਮੁਹੱਬਤ ਵਾਲੀ ਲਿਖੀ ਹੋਈ ਡਾਇਰੀ ਦਿੱਤੀ। ਉਹਨਾਂ ਨੂੰ ਕਿਹਾ, ਇਸ ਕਿੱਸੇ ਨੂੰ ਪੜ੍ਹ ਲੈਣਾ, ਜਦ ਤੁਸੀਂ ਪੜ੍ਹ ਲਵੋਗੇ ਮੈਂ ਤੁਹਾਨੂੰ ਇਸੇ ਜਗ੍ਹਾ ਤੇ ਦੁਬਾਰਾ ਮਿਲਾਂਗਾ। ਦੋਨਾਂ ਸੱਜਣ ਚਾਹ ਦੀਆਂ ਚੁਸਕੀਆਂ ਲੈਣ ਲੱਗ ਪਏ। ਮੈਂ ਉਹਨਾਂ ਵੱਲ ਵੇਖਦਾ ਰਿਹਾ।
ਮੈਂ ਕਿਹਾ, ਚਾਹ ਫਿੱਕੀ ਤਾਂ ਨਹੀਂ? ਮੇਰੇ ਦਿਲ ਦੀ ਗੱਲ ਉਸ ਮਰ ਜਾਣੀ ਮੁਟਿਆਰ ਨੇ ਕਹਿ ਦਿੱਤੀ। ਹੋਠਾਂ ਦੇ ਸਪਰਸ਼ ਕਰਨ ਨਾਲ ਚਾਹ ਮਿੱਠੀ ਹੋ ਜਾਂਦੀ ਹੈ। ਮੈਂ ਕਿਹਾ, ਇਹ ਸ਼ਬਦ ਤੁਹਾਨੂੰ ਕਿਸ ਨੇ ਕਹੇ ਨੇ? ਉਸ ਨੈਂਸੀ ਨੇ ਮੈਨੂੰ ਕਿਹਾ, ਸਾਡੇ ਸਕੂਲ ਦੇ ਵਿੱਚ ਇੱਕ ਨਵੀਂ ਮੈਡਮ ਆਈ ਆ, ਉਹਨਾਂ ਦਾ ਨਾਮ ਪ੍ਰੀਤ ਹੈ, ਬਹੁਤ ਸੋਹਣੀ ਪੰਜਾਬੀ ਪੜ੍ਹਾਉਂਦੇ ਨੇ। ਰੱਬ ਨੇ ਉਹਨਾਂ ਨੂੰ ਇੰਨਾ ਸੋਹਣਾ ਬਣਾਇਆ ਕਿ ਉਹਨਾਂ ਵੱਲ ਤੱਕਦੇ ਰਹੀਏ। ਜਦ ਉਸ ਮੁਟਿਆਰ ਨੇ ਇਹ ਸ਼ਬਦ ਕਹੇ, ਲੇਖਕ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਬਰਸਾਤ ਸ਼ੁਰੂ ਹੋ ਗਈ। ਉਸ ਜੋੜੀ ਨੇ ਰੋਣ ਦਾ ਕਾਰਨ ਪੁੱਛਿਆ। ਹੁਣ ਉਹ ਲਿਖਾਰੀ ਕਿਉਂ ਰੋ ਪਿਆ ਸੀ, ਇਸ ਦਾ ਜ਼ਿਕਰ ਅੱਜ ਨਹੀਂ, ਕੱਲ੍ਹ ਦੂਜੇ ਭਾਗ ਦੇ ਵਿੱਚ ਕਰਾਂਗਾ। ਸੋ ਵਾਹਿਗੁਰੂ ਮਿਹਰ ਕਰੇ, ਮਿਲਦੇ ਹਾਂ ਕੱਲ੍ਹ। ਕੀ ਕਹਿੰਦੀ ਹੈ ਫਿਰ ਰੂਹ ਦੀ ਮੁਹੱਬਤ, ਕਰਦੇ ਹਾਂ ਪਤਾ ਕਿ ਲੇਖਕ ਸਹੀ ਦੱਸੇਗਾ ਕਿ ਉਹ ਮੈਡਮ ਕੌਣ ਹੈ। ਸੋ ਹੁਣ ਦਿਓ ਇਜਾਜ਼ਤ, ਤਹਿ ਦਿਲੋਂ ਧੰਨਵਾਦ। ਤੁਹਾਡਾ ਆਪਣਾ ਸੁਖਵਿੰਦਰ ਸਿਆਣ। ਦੋਸਤੋ, ਇਹ ਤੇ ਆਪਾਂ ਅੱਜ ਸ਼ੁਰੂ ਕੀਤੀ ਏ ਰੂਹ ਦੀ ਮੁਹੱਬਤ ਕਹਾਣੀ, ਜਿਸ ਦੇ ਲੇਖਕ ਨੇ ਸਾਡੇ ਨੌਜਵਾਨ ਕਹਾਣੀਕਾਰ ਸੁਖਵਿੰਦਰ ਸਿਆਣ, ਜਿਨ੍ਹਾਂ ਨੂੰ ਕਿ ਯਥਾਰਥਵਾਦੀ ਲੇਖਕ ਦਾ ਰੁਤਬਾ ਹਾਸਲ ਹੈ। ਦੋਸਤੋ, ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਇਸ ਦੇ ਨਾਲ ਜਾਣੀ ਕਿ ਤੁਹਾਡੀ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਬੜੀ ਹੌਸਲਾ ਅਫਜ਼ਾਈ ਮਿਲਦੀ ਹੈ ਤੇ ਕੱਲ੍ਹ ਨੂੰ ਇਸ ਕਹਾਣੀ ਦਾ ਦੂਸਰਾ ਭਾਗ ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹੋਵਾਂਗੀ। ਤਦ ਤੱਕ ਦੋਸਤੋ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਹਮੇਸ਼ਾ ਹੀ ਜ਼ਿੰਦਾ ਰਹੋ।
आवाज दे के हमें तुम बुलाओ, मोहब्बत में इतना न हमको सताओ।